ਆ ਦੇਖੋ, ਆ ਪਿੰਕ ਐਂਡ ਬਲੂ the scrub ਹੈ ਐਪਰੀਕੋਟ ਦਾ।
ਹਾਂ ਬਾਈ।
200 ਰੁਪਏ MRP ਹੈ, 150।
ਹਾਂਜੀ।
150 MRP ਹੈ, 36 ਮਹੀਨੇ ਵੈਲਿਡ ਹੈ।
ਹਾਂਜੀ।
ਤੁਹਾਨੂੰ ਕਿੰਨੇ ਦਾ ਪੈਣਾ? 45 ਰੁਪਏ ਦਾ। ਇੱਧਰ ਆਓ, ਤੁਹਾਨੂੰ ਇੱਕ ਖਾਸੀਅਤ ਦਿਖਾਵਾਂ। ਇਹ ਸੈਨੀਟਾਈਜ਼ਰ ਵੀ ਹੈ, ਰੂਮ ਫਰੈਸ਼ਨਰ ਵੀ ਹੈ, ਹਨਾ?
ਓਕੇ। ਹਾਂਜੀ।
ਇਹ ਮੱਛਰ ਵਗੈਰਾ ਮਰ ਜਾਂਦੇ ਆ ਇਹਦੇ ਨਾਲ, ਹਨਾ?
ਓਕੇ, ਸਾਰਾ ਕੁਝ ਵਿੱਚ ਹੀ ਹੈ ਇਹਦੇ।
ਹਾਂ, ਸਾਰਾ ਕੁਝ ਹੈ।
ਕਿੰਨੇ ਦਾ ਇਹ?
ਕਿੰਨਾ? 80 ਰੁਪਏ ਦਾ ਸਿਰਫ।
MRP ਕਿੰਨੀ ਇਹਦੀ?
ਸਿਰਫ 80 ਰੁਪਏ ਦਾ, 180 MRP ਹੈ। ਆ ਸੇਫਟੀ ਦੇ ਪੱਤੇ ਆ ਨਾ।
ਕਾਹਦੇ ਲਈ ਹੈ ਇਹ?
ਹਾਂ, ਸੇਫਟੀ, ਲੇਡੀ ਸੇਫਟੀ ਦੇ ਪੱਤੇ ਹੁੰਦੇ ਆ, ਯੂਜ਼ ਐਂਡ ਥਰੋ।
ਓਕੇ।
ਕਿੰਨੇ ਦਾ ਪੈਣਾ? 20 ਰੁਪਏ ਦਾ।
ਓਕੇ।
6 ਪੀਸ ਨੇ, 10 ਰੁਪਏ ਪੀਸ ਸੇਲ ਹੁੰਦਾ, 60 ਰੁਪਏ ਦਾ ਸੇਲ ਹੁੰਦਾ। ਆ ਦੇਖੋ, ਇਹ ਫੇਸ਼ੀਅਲ ਵਾਈਪਸ ਨੇ ਸਾਰੇ।
ਓਕੇ।
ਠੀਕ ਹੈ ਜੀ।
ਹਾਂਜੀ।
ਆ ਹਲਦੀ ਚੰਦਨ ਆ ਗਿਆ, ਰੋਜ਼ ਆ ਗਿਆ, ਐਲੋਵੀਰਾ ਆ ਗਿਆ, ਫਰੈਸ਼ਨਰ ਆ ਗਿਆ, ਹਨਾ?
ਹਾਂਜੀ ਵੀਰੇ।
ਆ ਪਰ ਪੀਸ ਦੇ ਉੱਤੇ MRP check ਕਰ ਸਕਦੇ ਹੋ, 100 ਰੁਪਏ MRP ਹੈ ਪਰ ਪੀਸ ਤੇ। ਤੁਹਾਨੂੰ ਕਿੰਨੇ ਦਾ ਪੈਣਾ? 20 ਰੁਪਏ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜੇ ਫੀਲਡ ਗੰਜ ਸਾਗਰ ਦੇ ਕਾਸਮੈਟਿਕ ਤੇ ਖੜੇ ਆ। ਅੱਜ ਤੁਹਾਨੂੰ ਹੋਰ ਸਮਾਨ ਨਵਾਂ ਦਿਖਾਉਣੇ ਆ ਤੇ ਬਹੁਤ ਸਸਤੇ ਰੇਟਾਂ ਤੇ ਸਾਰਾ ਸਮਾਨ ਕੰਪਨੀ ਦਾ। ਵੀਡੀਓ ਬਣੇ ਰਹੋ, ਆਜੋ। ਹਾਂ ਬਾਈ ਦੀ ਸ਼ੌਪ ਹੈ ਦੋਨੇ, ਉਹ ਨਵਾਂ ਕਹਿੰਦਾ ਸ਼ੋਰੂਮ। ਹਾਂ ਬਾਈ।
ਆ ਸੇਫਟੀ ਦੇ ਪੱਤੇ ਆ ਨਾ।
ਕਾਹਦੇ ਲਈ ਹੈ ਇਹ?
ਹਾਂ, ਸੇਫਟੀ, ਲੇਡੀ ਸੇਫਟੀ ਦੇ ਪੱਤੇ ਹੁੰਦੇ ਆ, ਯੂਜ਼ ਐਂਡ ਥਰੋ।
ਓਕੇ।
ਕਿੰਨੇ ਦਾ ਪੈਣਾ? 20 ਰੁਪਏ ਦਾ।
ਓਕੇ।
6 ਪੀਸ ਨੇ, 10 ਰੁਪਏ ਪੀਸ ਸੇਲ ਹੁੰਦਾ, 60 ਰੁਪਏ ਦਾ ਸੇਲ ਹੁੰਦਾ। ਹਨਾ?
ਵੈਸੇ ਮਹਿੰਗੇ ਨੇ ਇਹ?
60 ਰੁਪਏ ਸੇਲ ਹੁੰਦਾ, ਤੁਹਾਨੂੰ ਸਿਰਫ 20 ਰੁਪਏ ਦਾ।
ਓਕੇ।
ਠੀਕ ਹੈ ਜੀ।
ਓਕੇ ਬਾਈ।
2 ਮਿੰਟ ਦੋ, 2 ਮਿੰਟ ਦੋ ਬਸ। ਹੁਣ ਟਿਸ਼ੂ ਆ ਗਏ।
ਹਾਂਜੀ ਵੀਰੇ।
50 ਰੁਪਏ।
ਇਹ ਕਾਹਦੇ? ਅੱਛਾ, ਟੀਸ਼ੂ ਵੱਡੇ।
ਇਹ ਫੇਸ਼ੀਅਲ ਟਿਸ਼ੂ ਹੈ, ਹਨਾ?
ਓਕੇ।
ਸਿਰਫ 50 ਰੁਪਏ।
ਪੈਕਟ 50 ਰੁਪਏ ਦਾ?
ਹਾਂ, ਪੂਰਾ ਪੈਕਟ 50 ਰੁਪਏ ਦਾ।
ਓਕੇ।
ਆਹ ਦੇਖੋ, ਆਹ ਵਾਈਪਸ ਆ ਗਏ ਬੇਬੀ, ਫੇਸ਼ੀਅਲ ਵਾਈਪਸ ਕਹਿੰਦੇ ਆ। ਆਹ ਦੇਖੋ, ਇਹ ਫੇਸ਼ੀਅਲ ਵਾਈਪਸ ਨੇ ਸਾਰੇ।
ਓਕੇ।
ਠੀਕ ਹੈ ਜੀ। ਆਹ ਹਲਦੀ ਚੰਦਨ ਆ ਗਿਆ, ਰੋਜ਼ ਆ ਗਿਆ, ਐਲੋਵੀਰਾ ਆ ਗਿਆ, ਫਰੈਸ਼ਨਰ ਆ ਗਿਆ, ਹਨਾ?
ਹਾਂਜੀ। ਹਾਂਜੀ ਵੀਰੇ।
ਆ ਪਰ ਪੀਸ ਦੇ ਉੱਤੇ MRP check ਕਰ ਸਕਦੇ ਹੋ, 100 ਰੁਪਏ MRP ਹੈ ਪਰ ਪੀਸ ਤੇ। ਤੁਹਾਨੂੰ ਕਿੰਨੇ ਦਾ ਪੈਣਾ? 20 ਰੁਪਏ ਦਾ।
ਓਕੇ।
100 ਰੁਪਏ ਵਾਲਾ 20 ਰੁਪਏ ਦਾ।
20 ਹੈ। ਓਕੇ।
ਠੀਕ ਹੈ ਜੀ, ਜਿੰਨਾ ਮਰਜ਼ੀ ਲਓ ਮਾਲ। ਹੁਣ ਆਹ ਦੇਖੋ, ਇਹ ਸਕਰਬ ਪਏ ਆਪਣੇ ਕੋਲ। ਆਹ ਦੇਖੋ, ਆ ਪਿੰਕ ਐਂਡ ਬਲੂ the scrub ਹੈ ਐਪਰੀਕੋਟ ਦਾ।
ਹਾਂ ਬਾਈ।
200 ਰੁਪਏ MRP ਹੈ, 150।
ਹਾਂਜੀ।
150 MRP ਹੈ, 36 ਮਹੀਨੇ ਵੈਲਿਡ ਹੈ।
ਹਾਂਜੀ।
ਤੁਹਾਨੂੰ ਕਿੰਨੇ ਦਾ ਪੈਣਾ? 45 ਰੁਪਏ ਦਾ।
ਉਹ ਬੱਲੇ।
ਸਿਰਫ 45 ਰੁਪਏ ਦਾ ਪੀਸ।
ਓਕੇ ਬਾਈ।
ਠੀਕ ਹੋ ਗਿਆ। ਐਦਾਂ ਹੀ ਵੱਡਾ ਵਾਈਪਸ ਆਂਦਾ।
ਓਕੇ ਵੀਰੇ।
ਤੁਸੀਂ ਮੈਡੀਕਲ ਤੇ ਲੈਂਦੇ ਆ ਵੱਡਾ ਵਾਈਪਸ?
ਹਾਂਜੀ।
ਕਿੰਨੇ ਦਾ ਮਿਲਦਾ? 100 ਰੁਪਏ ਦਾ।
ਓਕੇ।
ਇੱਥੇ MRP ਹੈਗੀ ਹੈ, ਦੇਖੋ, 200 ਰੁਪਏ MRP ਹੈ।
ਓਕੇ।
ਠੀਕ ਹੈ, 100 ਰੁਪਏ ਦਾ ਮਿਲਦਾ ਤੁਹਾਨੂੰ ਮੈਡੀਕਲ ਤੇ।
ਓਕੇ।
ਮੈਂ ਤੁਹਾਨੂੰ 40 ਰੁਪਏ ਦਾ ਦਵਾਂਗਾ।
ਓਕੇ ਵੀਰੇ।
ਸਾਡੇ ਕੋਲ ਹੋਲਸੇਲ ਵਾਲੇ ਆਉਂਦੇ ਜਿਨ੍ਹਾਂ ਨੇ ਗਾਂਹ ਸਪਲਾਈ ਦੇਣੀ ਹੁੰਦੀ ਹੈ, ਤਾਂ ਕਰਕੇ ਸਾਡੇ ਗੁੱਡ ਪ੍ਰਾਈਸ ਹੁੰਦੇ ਆ।
ਓਕੇ।
ਸਾਡੇ ਕੋਲ ਮਾਲ ਲੈ ਕੇ ਤੁਸੀਂ ਲਾਗੇ ਚਾਗੇ ਦੁਕਾਨਾਂ ਤੇ ਸਪਲਾਈ ਦੇ ਸਕਦੇ।
ਇਕੱਠਾ ਚੱਕਦੇ ਆ ਬਾਈ ਹੁਣ ਸਮਾਨ, ਤਾਂ ਕਰਕੇ ਰੇਟ ਮਿਲਦੇ ਆ।
ਹਨਾ? ਹੁਣ ਇਹ ਦੇਖੋ, ਇਹ ਰੂਮ ਫਰੈਸ਼ਨਰ ਆ ਗਏ। ਦੇਖੋ, ਇਹ ਰੂਮ ਫਰੈਸ਼ਨਰ ਹੈ ਜੀ।
ਹਾਂਜੀ।
MRP ਕਿੰਨੀ ਹੈ? 170 ਰੁਪਏ।
ਓਕੇ ਬਾਈ।
ਤੁਹਾਨੂੰ ਕਿੰਨੇ ਦਾ ਪੈਂਦਾ? 80 ਰੁਪਏ ਦਾ।
ਓਕੇ ਵੀਰੇ।
ਠੀਕ ਹੈ ਜੀ। ਇਹਦੇ ਵਿੱਚ ਫਲੇਵਰ ਆਉਂਦੇ ਸਾਰੇ, ਇਹ ਦੇਖੋ, ਹਨਾ?
ਹਾਂਜੀ ਹਾਂਜੀ।
ਔਰ ਇਹ ਇੱਧਰ ਆਓ, ਤੁਹਾਨੂੰ ਇੱਕ ਖਾਸੀਅਤ ਦਿਖਾਵਾਂ। ਇਹ ਸੈਨੀਟਾਈਜ਼ਰ ਵੀ ਹੈ।
ਓਕੇ।
ਰੂਮ ਫਰੈਸ਼ਨਰ ਵੀ ਹੈ, ਹਨਾ?
ਹਾਂਜੀ।
ਇਹ ਮੱਛਰ ਵਗੈਰਾ ਮਰ ਜਾਂਦੇ ਇਹਦੇ ਨਾਲ, ਹਨਾ?
ਓਕੇ, ਸਾਰਾ ਕੁਝ ਵਿੱਚ ਹੀ ਹੈ ਇਹਦੇ।
ਹਾਂ, ਸਾਰਾ ਕੁਝ ਹੈ।
ਕਿੰਨੇ ਦਾ ਇਹ?
ਕਿੰਨਾ? 80 ਰੁਪਏ ਦਾ ਸਿਰਫ।
MRP ਕਿੰਨੀ ਇਹਦੀ?
ਸਿਰਫ 80 ਰੁਪਏ ਦਾ, 180 MRP ਹੈ।
ਓਕੇ।
ਮੇਰੀ ਹੋਈ ਗੱਲ ਅੱਜ।